ਇੱਕ ਅਲੱਗ ਰਸਤੇ ਤੇ ਚੱਲ ਰਿਹਾ ਸੀ, ਪਰ ਪਰਮੇਸ਼ਰ ਨੇ ਮੇਰੇ ਲਈ ਇੱਕ ਅਲੱਗ ਰਸਤਾ ਤਿਆਰ ਕੀਤਾ ਸੀਗਾ।
ਜੀ।
ਜਦੋਂ ਮੈਂ ਸੋਚ ਰਿਹਾ ਸੀਗਾ ਤੇ ਸੋਚਦੇ ਸੋਚਦੇ ਅਚਾਨਕ ਪ੍ਰਭੂ ਨੇ ਮੈਨੂੰ ਸਤਪਾਲ ਰੰਗੀਲਾ ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਮਸੀਹ ਗਾਇਕੀ ਨੂੰ ਸ਼ੁਰੂ ਕੀਤਾ, ਤੇ ਮੈਂ ਅਚਾਨਕ ਜਦੋਂ ਉਹਨਾਂ ਦੇ ਗੀਤ ਸੁਣੇ ਤੇ ਮੇਰੇ ਮਨ 'ਚ ਆਇਆ ਕਿ ਮੈਂ ਉਹਨਾਂ ਦੇ ਕੋਲ ਜਾਵਾਂ, ਕੋਈ ਮੈਨੂੰ ਉਹਨਾਂ ਕੋਲ ਲੈ ਕੇ ਜਾਵੇ।
ਜੀ।
ਔਰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਅਚਾਨਕ ਜਦ ਮੈਂ ਉਹਨਾਂ ਦੇ ਕੋਲ ਪਹੁੰਚਿਆ, ਤੇ ਜਦੋਂ ਉੱਥੇ ਪਹੁੰਚਿਆ ਮੈਂ ਉਹਨਾਂ ਦੇ ਦੁਆਰਾ ਕੁਝ ਗੱਲਾਂ ਸੁਣੀਆਂ, ਕੁਝ ਵਚਨ ਸੁਣਿਆ ਪ੍ਰਭੂ ਦਾ, ਔਰ ਵਚਨ ਸੁਣਿਆ ਜਿਵੇਂ ਜਿਵੇਂ ਤੇ ਮੇਰਾ ਮਾਈਂਡ ਜਿਹੜਾ ਸੀ ਉਹ ਚੇਂਜ ਹੋ ਗਿਆ।
ਜੀ।
ਫਿਰ ਮੈਨੂੰ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਜਿਹੜੀ ਆਵਾਜ਼ ਆ ਪਰਮੇਸ਼ਰ ਨੇ ਦਿੱਤੀ ਆ ਤੇ ਅਸੀਂ ਪਰਮੇਸ਼ਰ ਦੇ ਵਾਸਤੇ ਇਹਨੂੰ ਇਸਤੇਮਾਲ ਕਰਨਾ।
ਜੀ।
ਫਿਰ ਉਸ ਤੋਂ ਬਾਅਦ ਮੈਂ ਉਹਨਾਂ ਦੇ ਕੋਲ ਰਿਹਾ, ਉਹਨਾਂ ਨੂੰ ਆਪਣਾ ਗੁਰੂ ਧਾਰਿਆ ਜਿਵੇਂ ਹਨਾ ਗਾਇਕੀ ਵਿੱਚ, ਤੇ ਉਹਨਾਂ ਨੇ ਫਿਰ ਮੈਨੂੰ ਆਪਣੇ ਕੋਲ ਰੱਖਿਆ। 1.5-2 ਸਾਲ ਉਹਨਾਂ ਦੇ ਕੋਲ ਰਿਹਾ ਮੈਂ, ਉਹਨਾਂ ਦੇ ਘਰੇ ਰਹਿ ਕੇ।
ਜੀ।
ਤੇ ਫਿਰ ਇਸ ਤਰੀਕੇ ਨਾਲ ਮੈਂ ਇਧਰ ਮਸੀਹ ਗਾਇਕੀ ਦੇ ਵਿੱਚ ਆਇਆ।
ਉਹਨਾਂ ਦਿਨਾਂ ਦੇ ਵਿੱਚ ਸਤਪਾਲ ਰੰਗੀਲਾ ਜੀ ਬਹੁਤ ਵੱਡਾ ਨਾਮ ਸੀ।
ਬਹੁਤ ਵੱਡਾ ਜੀ, ਬਹੁਤ ਵੱਡਾ।
ਕਿਉਂਕਿ ਕੈਸੇਟਸ ਚੱਲਦੀਆਂ ਸੀ ਮੇਰੇ ਖਿਆਲ ਨਾਲ ਜਿਸ ਸਮੇਂ ਦੀ ਤੁਸੀਂ ਗੱਲ ਕਰ ਰਹੇ ਹੋ।
ਬਿਲਕੁਲ ਬਿਲਕੁਲ।
ਤੇ ਮਸੀਹ ਜਿਹੜੇ ਟਿਪੀਕਲ ਫੈਮਲੀਜ਼ ਆ ਉਹਨਾਂ ਦੇ ਵਿੱਚ ਤੇ ਚੱਲਦੀਆਂ ਸਵੇਰ ਸ਼ਾਮ ਉਹਨਾਂ ਦੀਆਂ ਕੈਸੇਟਸ ਸੀਗੀਆਂ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ।
ਤੇ ਬੜੇ ਸਾਰੇ ਗੀਤ ਉਹਨਾਂ ਨੇ ਗਾਏ ਤੇ ਤੁਸੀਂ ਵੀ ਉਹਨਾਂ ਦੇ ਨਾਲ ਬੜੇ ਗੀਤ ਗਾਏ।
ਉਹਨਾਂ ਨੇ ਦੇਖੋ ਉਸ ਵੇਲੇ ਡੈਕ ਰਿਕਾਰਡਿੰਗ ਸੀਗੀ, ਔਰ ਪਹਿਲੀ ਕੈਸਟ ਉਹ ਦੱਸਦੇ ਸੀਗੇ ਕਿ ਜਦੋਂ ਮੈਂ ਰਿਕਾਰਡ ਕੀਤੀ ਸੀ ਉਹ ਸੀਗੀ ਮੋਢੇ ਚੁੱਕ ਲਈ ਸਲੀਬ, ਔਰ ਉਹ JKR company ਦੇ ਵੱਲੋਂ ਡੈਕ ਰਿਕਾਰਡਿੰਗ ਕੀਤੀ ਗਈ ਸੀ।
ਹੂੰ। ਹੂੰ। ਹੂੰ।
ਔਰ ਉਹਦੇ ਜਿਹੜੇ ਕਵਰ ਆ ਨਾ ਜਿਹੜੇ ਜਿੱਦਾਂ ਉਹਦੇ ਕਵਰ ਵੀ ਜਿਹੜੇ ਆ ਉਹ ਕੈਸਟ ਦੇ ਜਿਹੜੇ ਰੈਪਰ ਵੀ ਜਿਹਨੂੰ ਕਹਿੰਦੇ ਹੁੰਦੇ ਸੀਗੇ, ਉਹ ਬਲੈਕ ਐਂਡ ਵਾਈਟ ਬਣਾਏ ਸੀ ਉਹਨਾਂ ਨੇ।
ਹੂੰ। ਹੂੰ। ਅੱਛਾ।
ਬਲੈਕ ਐਂਡ ਵਾਈਟ, ਉਹਦੇ ਤੇ ਬੰਦੇ ਦੀ ਥੋੜੀ ਕਿਤੇ ਸ਼ਕਲ ਦਾ ਵੀ ਪਤਾ ਨਹੀਂ ਲੱਗਦਾ ਕਿ ਇਹ ਕੌਣ ਆ।
ਹੂੰ।
ਤੇ ਉਹਨਾਂ ਨੇ ਜਦੋਂ ਕਹਿੰਦੇ ਕਿ ਉਹ ਕੈਸਟ ਬਣਾਈ ਆ, ਬਜਟ ਵੀ ਨਹੀਂ ਕਹਿ ਸਕਦੇ ਜਾਂ ਇਹ ਕਹਿ ਸਕਦੇ ਆ ਕਿ ਕੋਈ ਜ਼ਿਆਦਾ ਕੋਈ ਜਦੋਂ ਮਸੀਹ ਕੈਸਟਾਂ ਬਾਰੇ, ਮਸੀਹ ਗੀਤਾਂ ਬਾਰੇ ਕੋਈ ਜਾਣਦਾ ਨਹੀਂ ਤੇ ਉਹਦੇ ਤੇ ਕੋਈ ਜ਼ਿਆਦਾ ਇਨਵੈਸਟ ਵੀ ਨਹੀਂ ਕਰਨਾ ਚਾਹੁੰਦਾ, ਹਨਾ, ਕਿਸੇ ਨੂੰ ਕੀ ਪਤਾ ਵੀ ਇਹ ਚੱਲਣੀ ਕਿ ਜਾਂ ਨਹੀਂ ਚੱਲਣੀ।
ਬਜਟ ਨਹੀਂ ਸੀ ਤਾਂ ਕਰਕੇ? ਹਾਂ ਜੀ। ਹੂੰ।
ਉਹ ਜਦੋਂ ਕਹਿੰਦੇ ਕਿ ਕੈਸਟ ਬਣਾਈ ਤੇ ਮੈਂ ਕੈਸਟ ਲੈ ਕੇ ਦੁਕਾਨਾਂ ਤੇ ਗਿਆ, ਤੇ ਦੁਕਾਨਾਂ ਵਾਲੇ ਕਹਿੰਦੇ ਇਹ ਕੀ ਆ, ਸਾਨੂੰ ਤੇ ਇਹਦਾ ਪਤਾ ਹੀ ਨਹੀਂ, ਕਦੀ ਅੱਜ ਤੱਕ ਮਾਰਕੀਟ 'ਚ ਹੈ ਹੀ ਨਹੀਂ ਇਹਦੇ ਬਾਰੇ।
ਹੂੰ। ਹੂੰ।
ਤੇ ਉਹਨਾਂ ਨੇ ਵਾਪਸ ਮੋੜਤੀ।
ਅੱਛਾ।
ਉਹਨਾਂ ਡੀਲਰਾਂ ਨੇ ਜਿਹੜੇ ਵੇਚਦੇ ਸੀ ਕੈਸਟਾਂ, ਉਹਨਾਂ ਨੇ ਵਾਪਸ ਕਰ ਦਿੱਤੀਆਂ ਕਿ ਨਹੀਂ, ਇਹ ਨਹੀਂ ਰੱਖ ਸਕਦੇ, ਇਹਨਾਂ ਦੀ ਅੱਜ ਤੱਕ ਕਦੀ ਕੋਈ ਡਿਮਾਂਡ ਹੀ ਨਹੀਂ ਆਈ।
ਹੂੰ। ਹੂੰ, ਮਸੀਹ ਗੀਤਾਂ ਦੀ।
ਹਾਂਜੀ ਹਾਂਜੀ ਬਿਲਕੁਲ। ਫਿਰ ਉਹ ਕਹਿੰਦੇ ਮੈਨੂੰ ਦੁੱਖ ਬੜਾ ਲੱਗਾ ਇਸ ਗੱਲ ਦਾ ਕਿ ਇਹ ਮੇਰੇ ਖਿਆਲ 'ਚ 1988 'ਚ ਉਹਨਾਂ ਨੇ ਤੋਬਾ ਕੀਤੀ ਸੀ, ਉਹਦੇ ਉਹ ਤੋਂ ਕੋਈ ਇੱਕ ਸਾਲ ਇੱਦਾਂ ਅੱਗੇ ਪਿੱਛੇ ਦੀ ਗੱਲ ਹੈ, ਇੱਦਾਂ ਕੁਛ ਹੋਈ।
ਇਹ ਕਿਹੜੇ ਸਾਲ ਦੀ ਗੱਲ ਹੋ ਗਈ? ਹੂੰ, ਉਸ ਤੋਂ ਬਾਅਦ 90 91 ਦੇ ਆਸ-ਪਾਸ ਦੀਆਂ ਗੱਲਾਂ।
ਉਹਨਾਂ ਨੇ ਕਿਹਾ ਕਿ ਕਹਿੰਦੇ ਮੈਂ ਫਿਰ ਵੀ ਹੌਸਲਾ ਨਹੀਂ ਹਾਰਿਆ, ਦੁੱਖ ਤੇ ਹੋਇਆ ਬੜਾ ਮੈਨੂੰ, ਪਰ ਮੈਂ ਹੌਸਲਾ ਨਹੀਂ ਹਾਰਿਆ।
ਹੂੰ।
ਉਹ ਕਹਿੰਦੇ ਮੈਂ ਟੈਚੀ ਦੇ ਵਿੱਚ ਕੈਸਟਾਂ ਪਾ ਕੇ ਨਾ ਤੇ ਫਿਰ ਮੈਂ ਘਰ ਘਰ ਜਾ ਕੇ ਕੈਸਟਾਂ ਵੇਚਣੀਆਂ, ਡੋਰ ਟੂ ਡੋਰ ਵੇਚਣੀਆਂ ਸ਼ੁਰੂ ਕਰਤੀਆਂ ਕ੍ਰਿਸਚਨ ਲੋਕਾਂ ਦੇ ਘਰਾਂ 'ਚ।
ਹੂੰ। ਹੂੰ। ਜੀ।
ਔਰ ਕਹਿੰਦੇ ਜਦੋਂ ਲੋਕਾਂ ਨੇ ਕੈਸਟ ਸੁਣੀ, ਫਿਰ ਜਦੋਂ ਘਰਾਂ 'ਚ ਵੱਜਣੀ ਸ਼ੁਰੂ ਹੋਈ ਤੇ ਲੋਕਾਂ ਨੇ ਜਾ ਕੇ ਦੁਕਾਨਾਂ ਤੇ ਡਿਮਾਂਡ ਕੀਤੀ ਕਿ ਇੱਕ ਮਸੀਹ ਕੈਸਟ ਨਵੀਂ ਆਈ ਆ ਉਹ ਦਿਓ।
ਹੂੰ। ਹੂੰ। ਹੂੰ।
ਤੇ ਕਹਿੰਦੇ ਜਦੋਂ ਦੁਕਾਨਾਂ ਤੇ ਉਹਨਾਂ ਨੇ ਡਿਮਾਂਡ ਕੀਤੀ ਤੇ ਦੁਕਾਨਾਂ ਵਾਲਿਆਂ ਨੇ ਫਿਰ ਅਗਾੜੀ ਕੰਪਨੀ ਤੋਂ ਡਿਮਾਂਡ ਕੀਤੀ।
ਹੂੰ।
ਇਸ ਤਰੀਕੇ ਨਾਲ ਇਹ ਇੱਕ ਹਿਸਾਬ ਨਾਲ ਕਹਿ ਸਕਦੇ ਕਿ ਮਸੀਹ ਗਾਇਕੀ ਦਾ ਜਨਮ ਹੋਇਆ।
ਹੂੰ।
ਜੇ ਅੱਜ ਦੇ ਵਰਸ਼ਿਪਰਸ ਜਿਹੜੇ ਅੱਜ ਦੇ ਲੋਕਾਂ ਨੂੰ ਨਹੀਂ ਵੀ ਪਤਾ ਹੈਗਾ, ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਸ ਤਰੀਕੇ ਨਾਲ ਮਸੀਹ ਗਾਇਕੀ ਦਾ ਜਨਮ ਹੋਇਆ।
ਹੂੰ।
ਜੀ।
ਹਾਂਜੀ,
ਮਤਲਬ ਮਸੀਹ ਪਹਿਲਾਂ ਵੀ ਗੀਤ ਗਾਉਂਦੇ ਹੋਣਗੇ, ਪਰ ਪੰਜਾਬ ਦਾ ਸੰਘਰਸ਼ ਅਲੱਗ ਹੈ।
ਬਿਲਕੁਲ ਬਿਲਕੁਲ।
ਕਿਉਂਕਿ ਲੋਕ ਇਹ ਨਹੀਂ ਮਤਲਬ ਕਿ ਪਾਸੀ ਦੱਸਣਾ ਚਾਹ ਰਹੇ, ਕਿਉਂਕਿ ਕੋਈ ਵੀ ਮਿਸਲੀਡ ਨਾ ਹੋਵੇ ਇਸ ਗੱਲ ਤੋਂ ਕਿ ਹਾਂ ਵੀ ਪਾਸੀ ਨੇ ਇਹ ਕਹਿ ਦਿੱਤਾ ਕਿ ਮਸੀਹ ਗਾਇਕੀ ਦਾ ਜਨਮ ਹੋਇਆ।
ਹਾਂ ਹਾਂ
ਮਤਲਬ ਉਹਨਾਂ ਦਿਨਾਂ ਦੇ ਅੱਜ ਕੱਲ੍ਹ ਤਾਂ ਬੜਾ ਆਸਾਨ ਹੋ ਗਿਆ, ਗੀਤ ਗਾਓ, YouTube ਤੇ ਪਾ ਦਿਓ, ਲੋਕ ਲੱਭ ਲੈਣਗੇ ਤੁਹਾਨੂੰ, ਹਨਾ ਅੱਜ ਕੱਲ੍ਹ।
ਹਾਂ ਹਾਂ। ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਕਿ ਉਸ ਤੋਂ ਪਹਿਲਾਂ ਕੋਈ ਗਾਉਂਦਾ ਨਹੀਂ।
ਹੂੰ।
ਮੈਂ ਇਹ ਕਹਿ ਰਿਹਾ ਕਿ ਜਿਹੜੀ ਅੱਜ ਦੇ ਸਮੇਂ ਦੀ ਗਾਇਕੀ ਹੈ, ਅੱਜ ਦੇ ਸਮੇਂ ਦੀ ਮਸੀਹ ਗਾਇਕੀ ਆ, ਉਹ ਉੱਥੋਂ ਸ਼ੁਰੂ ਹੋਈ ਹੈ।
ਹਾਂਜੀ। ਹੂੰ। ਜੀ, ਮਤਲਬ ਬੜਾ ਆਸਾਨ ਹੋ ਗਿਆ ਅੱਜ ਕੱਲ੍ਹ।
ਹਾਂ, ਤੇ ਮੈਂ ਦੱਸ ਇਸ ਕਰਕੇ ਰਿਹਾ ਕਿ ਸਾਨੂੰ ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ, ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਦੀ ਵੀ।
ਬਿਲਕੁਲ ਬਿਲਕੁਲ, ਜਿਨ੍ਹਾਂ ਨੇ ਸੰਘਰਸ਼ ਕੀਤਾ ਸਾਡੇ ਲਈ, ਕਿਉਂਕਿ ਇਹ ਚੀਜ਼ਾਂ ਅੱਜ ਜੋ ਆਰਾਧਨਾ ਦਾ ਮੁਕਾਮ ਅਸੀਂ ਦੇਖ ਰਹੇ ਹਾਂ, ਜਿਸ ਲੈਵਲ ਦੇ ਉੱਤੇ ਅੱਜ ਵਰਸ਼ਿਪ ਨੂੰ ਖੁਦਾਵੰਦ ਸਾਡਾ ਲੈ ਗਿਆ, ਉਹਨਾਂ ਦੇ ਲਈ ਮਿਹਨਤ ਤਾਂ ਪਹਿਲਾਂ ਇਹਨਾਂ ਨੇ ਕੀਤੀਆਂ, ਮਿਹਨਤ ਇੱਥੋਂ ਹੋਈ ਆ, ਹਨਾ, ਤੇ ਉਹ ਸਾਰੀਆਂ।
ਹਾਂ, ਜਿਨ੍ਹਾਂ ਨੇ ਸੰਘਰਸ਼ ਕੀਤਾ। ਹੂੰ ਹੂੰ ਬਿਲਕੁਲ ਬਿਲਕੁਲ, ਇਹ ਮਿਹਨਤ ਹੈ। ਦੇਖੋ ਕੈਸਟਾਂ, ਮੈਂ ਖੁਦ ਕੈਸਟਾਂ ਸਟਾਲ ਲਾ ਕੇ ਵੇਚਦਾ ਰਿਹਾ।
ਜੀ।
ਅੱਜ ਕਿਸੇ ਨਾਲ ਗੱਲ ਕਰੋ ਤੇ ਕੋਈ ਮੰਨੇਗਾ ਨਹੀਂ ਸ਼ਾਇਦ। ਮੈਂ ਖੁਦ ਕਨਵੈਨਸ਼ਨਾਂ ਦੇ ਵਿੱਚ ਉਹਨਾਂ ਦੇ ਨਾਲ, ਉਸਤਾਦ ਜੀ ਉਹਨਾਂ ਦੇ ਨਾਲ ਜਾ ਕੇ ਵੀ ਬੈਗ ਦੇ ਵਿੱਚ ਜਦੋਂ ਮੀਟਿੰਗ ਕਰਨੀ, ਮੀਟਿੰਗ ਤੋਂ ਬਾਅਦ ਅਸੀਂ ਅਨਾਉਂਸ ਕਰਨਾ ਵੀ ਸਾਡੇ ਕੋਲ ਕੈਸਟਾਂ ਹੈਗੀਆਂ ਨੇ, ਜਿਹਨੇ ਲੈਣੀਆਂ ਲੈ ਸਕਦਾ।
ਹੂੰ। ਹੂੰ। ਹਾਂ।
ਫਿਰ ਕਈ ਵਾਰੀ ਅਸੀਂ ਸਟਾਲ ਲਾ ਦਿੰਦੇ ਰਹੇ ਕੈਸਟਾਂ ਦਾ।
ਹਾਂ। ਜੀ, ਮੰਜਿਆਂ ਤੇ ਰੱਖ ਕੇ ਵੇਚਦੇ ਰਹੇ।
ਮਤਲਬ ਇਹ ਕੋਈ ਛੋਟਾ, ਹਾਂ ਵੀ ਮੰਜਿਆਂ ਦੇ ਉੱਤੇ ਰੱਖ ਕੇ ਜਾਂ ਕੋਈ ਟੇਬਲ ਰੱਖ ਕੇ ਕਿਸੇ ਵੀ ਤਰੀਕੇ ਨਾਲ ਆਪਾਂ ਸਟਾਲ ਲਾ ਕੇ ਵੇਚਦੇ ਰਹੇ।
ਹਾਂ, ਤੇ ਲੋਕ ਫਿਰ ਫੀਡਬੈਕ ਦੇਣ ਆਉਂਦੇ ਸੀ ਕਈ ਸੁਣ ਕੇ ਗੀਤ, ਕਿ ਕੋਈ ਬਹੁਤ ਅੱਛਾ ਫੀਡਬੈਕ ਲੱਗਾ ਹੋਵੇ, ਤੁਹਾਨੂੰ ਲੱਗਾ ਹੋਵੇ ਕਿ ਯਾਰ ਮਿਹਨਤ ਵਸੂਲ ਹੋ ਗਈ ਐਤਕੀ, ਕੋਈ ਇਹੋ ਜਿਹੀ ਕੋਈ ਕਿੱਸਾ ਸ਼ੇਅਰ ਕਰਨਾ ਚਾਹੋ?
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਦੇਖੋ, ਜਦੋਂ ਲੋਕ ਆ ਕੇ ਫਿਰ ਡਿਮਾਂਡ ਕਰਦੇ ਲਈ ਜੀ ਸਤਪਾਲ ਰੰਗੀਲਾ ਜੀ ਦੀ ਕੈਸਟ ਦਓ ਜੀ, ਕੋਈ ਰਾਜੂ ਰੰਗੀਲਾ ਜੀ ਦੀ ਕੈਸਟ ਹੈਗੀ ਆ, ਹਨਾ, ਤੇ ਫਿਰ ਉਹ ਇੱਕ ਬੜੀ ਵੱਡੀ ਇੱਕ ਪ੍ਰਾਊਡ ਫੀਲ ਹੁੰਦਾ ਵੀ ਕਦੇ ਉਹ ਸੀ ਕਿ ਜਦੋਂ ਦੁਕਾਨਾਂ ਵਾਲੇ ਕਹਿੰਦੇ ਲੈ ਜਾਓ, ਸਾਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਹੂੰ। ਹੂੰ। ਬਿਲਕੁਲ। ਹੂੰ।
ਤੇ ਇੱਕ ਉਹ ਸਮਾਂ ਆ ਗਿਆ ਕਿ ਜਦੋਂ ਦੁਕਾਨਾਂ ਵਾਲੇ ਖੁਦ ਕਹਿ ਰਹੇ ਆ ਔਰ ਲੋਕ ਜਾ ਜਾ ਕੇ ਕਹਿ ਰਹੇ ਆ ਕਿ ਸਾਨੂੰ ਉਹ ਕੈਸਟ ਦਿਓ ਜੀ, ਆਹ ਗੀਤ ਆ ਜਿਹਦੇ ਚ ਆਹ ਗੀਤ ਆ ਜੀ, ਜਿਹਦੇ ਚ ਤੇ ਬਰਕਤਾਂ ਦੇਵੇ।
ਬਿਲਕੁਲ। ਹੂੰ।
ਅੱਜ ਤੇ ਬੜੀ ਖੁਦਾ ਦੀ ਕਿਰਪਾ ਵਾ, ਪੇੜ ਲੱਗਾ ਹੋਇਆ ਵਾ ਤੇ ਫਲ ਖਾ ਰਹੇ ਤੋੜ ਤੋੜ ਕੇ ਸਾਰੇ।
ਜੀ। ਜੀ।
ਤੇ ਉਸ ਸਮੇਂ ਦੀ ਮੈਂ ਗੱਲ ਕਰਦਾ ਤੁਹਾਨੂੰ ਕਿ ਜਦੋਂ ਕਈ ਵਾਰੀ ਸਾਨੂੰ ਪ੍ਰੋਗਰਾਮ ਤੇ ਲੋਕ ਬੁਲਾਉਂਦੇ ਹੁੰਦੇ ਸੀ, ਤੇ ਅੱਜ ਤੇ ਸਾਰਿਆਂ ਕੋਲ ਗੱਡੀਆਂ ਨੇ, ਕਾਰਾਂ ਨੇ, ਸਾਰੇ ਆਰਾਮ ਨਾਲ ਜਾਂਦੇ, ਘਰੋਂ ਬੈਠ ਕੇ ਜਾਂਦੇ।
ਹੂੰ।
ਤੇ ਉਸ ਵੇਲੇ ਕਈ ਵਾਰੀ ਆਪਾਂ ਸਕੂਟਰਾਂ ਤੇ ਜਾਣਾ ਔਰ ਕਈ ਵਾਰੀ ਬੱਸੇ ਚੜ੍ਹ ਕੇ ਜਾਣਾ।
ਹੂੰ। ਹੂੰ।
ਇੱਕ ਵਾਰ ਦੀ ਗੱਲ ਆ, ਸਾਨੂੰ ਬਟਾਲੇ ਕਿਸੇ ਨੇ ਪ੍ਰੋਗਰਾਮ ਤੇ ਬੁਲਾਇਆ, ਮੈਨੂੰ ਤੇ ਰੰਗੀਲਾ ਸਾਹਿਬ ਨੂੰ, ਤੇ ਅਸੀਂ ਬੱਸ ਤੇ ਚੜ੍ਹ ਕੇ ਆਏ ਅੰਮ੍ਰਿਤਸਰੋਂ ਔਰ ਬਟਾਲਾ ਬਾਈਪਾਸ ਚੌਂਕ ਦੇ ਵਿੱਚ ਉਤਰੇ ਆ ਕੇ, ਤੇ ਉਹ ਬੰਦੇ ਸਾਨੂੰ ਅੱਗੋਂ ਲੈਣ ਵਾਸਤੇ ਆਏ ਹੋਏ ਸਾਈਕਲਾਂ ਦੇ ਉੱਤੇ।
ਹੂੰ। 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 <laughs> ਜੀ।
ਸੋ ਮੈਂ ਇੱਕ ਤੁਹਾਨੂੰ ਗੱਲ ਦੱਸ ਰਿਹਾ ਕਿ ਕਿੰਨਾ ਦੇਖੋ, ਕਿੰਨਾ ਚੀਜ਼ਾਂ ਤੋਂ ਨਿਕਲ ਕੇ ਖੁਦਾ ਨੇ ਸਾਨੂੰ ਅੱਜ ਇਹ ਕਾਮਯਾਬੀ, ਇਹ ਤਰੱਕੀ ਦਿੱਤੀ ਹੈ।
ਬਿਲਕੁਲ। ਬਿਲਕੁਲ। ਬਿਲਕੁਲ।
ਔਰ ਉਹ ਸਾਈਕਲਾਂ ਤੇ ਲੈਣ ਵਾਸਤੇ ਆਏ ਬੰਦੇ ਸਾਨੂੰ, ਤੇ ਮੈਂ ਪਿੱਛੇ ਸਾਈਕਲ ਤੇ ਬੈਠਾ ਜਾਂ ਕਈ ਵਾਰੀ ਅੱਗੇ ਡੰਡੇ ਤੇ ਬਹਿ ਜਾਣਾ, ਇਸ ਤਰ੍ਹਾਂ ਕਰਕੇ ਮਤਲਬ ਇੱਕ ਬੜਾ ਉਹ ਇੱਕ ਵਧੀਆ ਵੀ ਸਮਾਂ ਲੱਗਦਾ ਵੈਸੇ ਕਿ ਉਹ ਪਿਆਰ ਹੈ ਨਾ ਜਿਹੜਾ, ਉਹ ਕਿਤੇ ਨਾ ਕਿਤੇ ਕਦੇ ਕਦੇ ਉਹਦੀ ਕਮੀ ਮਹਿਸੂਸ ਹੁੰਦੀ ਵੀ ਆ, ਕਿਉਂਕਿ ਅੱਜ ਤੇ ਬਸ ਘਰੋਂ ਗਏ ਤੇ ਫਟਾਫਟ ਉਤਰੇ ਤੇ ਸਟੇਜ ਤੋਂ ਉਤਰੇ ਤੇ ਆਪਣੇ ਘਰ ਆ ਗਏ ਬਸ।
ਹੂੰ। ਹੂੰ। ਹੂੰ।
ਤੇ ਉਸ ਸਮੇਂ ਦੇਖੋ ਕਿੰਨਾ ਪਿਆਰ ਸੀ, ਕੋਈ ਸਾਈਕਲਾਂ ਤੇ ਲੈਣ ਆਉਂਦਾ ਹੁੰਦਾ ਸੀ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ। ਤੇ ਇਹ ਬੜੇ ਤਗੜੇ ਸਟਰਗਲ ਜਿਹੜੇ ਆ ਉਹ ਕਰਕੇ ਫਿਰ ਅੱਜ ਸਾਨੂੰ ਖੁਦਾ ਨੇ ਇੱਥੋਂ ਤੱਕ ਲਿਆਂਦਾ।
ਅੱਜ ਕੱਲ੍ਹ ਦੇ ਬਹੁਤੇ ਬੱਚਿਆਂ ਨੇ ਫੇਜ਼ ਨਹੀਂ ਦੇਖਿਆ ਹਨਾ, ਤੇ ਤੁਹਾਡੇ ਦੁਆਰਾ ਸੁਣਨਗੇ ਜੀ।
ਨਹੀਂ ਦੇਖਿਆ। ਮੈਂ ਇਸੇ ਕਰਕੇ ਦੱਸਿਆ ਵਾ ਕਿ ਉਹਨਾਂ ਬੱਚਿਆਂ ਨੂੰ, ਅੱਜ ਕੱਲ੍ਹ ਦਿਆਂ ਨੂੰ ਪਤਾ ਲੱਗੇ ਕਿ ਸਾਡੇ ਜਿਹੜੇ ਵੱਡੇ ਆ ਜਾਂ ਸਾਡੇ ਜਿਹੜੇ ਬਜ਼ੁਰਗ ਆ, ਉਹਨਾਂ ਨੇ ਕਿੰਨਾ ਸਟਰਗਲ ਕੀਤਾ ਵਾ ਤੇ ਕਿੱਦਾਂ ਉਹਨਾਂ ਨੇ ਇਹ ਪੇੜ, ਇਹ ਬੂਟਾ ਲਾਇਆ ਜਿਹਦਾ ਅਸੀਂ ਅੱਜ ਫਲ ਖਾ ਰਹੇ ਹਾਂ।
ਜੀ। ਬਿਲਕੁਲ।
ਤੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਆਪਣੀਆਂ ਦੁਆਵਾਂ 'ਚ ਵੀ, ਉਹਨਾਂ ਦੇ ਪਰਿਵਾਰਾਂ ਨੂੰ ਯਾਦ ਰੱਖਣਾ ਚਾਹੀਦਾ ਵਾ।
ਜੀ। ਜੀ। ਜੀ।
ਔਰ ਕਿਤੇ ਨਾ ਕਿਤੇ, ਕਦੇ ਨਾ ਕਦੇ ਸਾਨੂੰ ਉਹਨਾਂ ਸਟੇਜਾਂ ਤੇ ਜਾਂ ਕਿਸੇ ਇੰਟਰਵਿਊ 'ਚ ਕਿਤੇ ਨਾ ਕਿਤੇ ਉਹਨਾਂ ਦਾ ਜ਼ਿਕਰ ਵੀ ਕਰਦੇ ਰਹਿਣਾ ਚਾਹੀਦਾ ਵਾ।
ਬਿਲਕੁਲ।